ਸਤਿ ਸ਼੍ਰੀ ਅਕਾਲ ਬਾਈ ਜੀ, ਆਪਾਂ ਨਾ ਖੜੇ ਇੱਥੇ ਵਾੜਾ ਕਾਲੀ ਕਾਲੀ ਰੋਡ ਤੇ, ਠੀਕ ਹੈ ਜੀ। ਤੇ ਤੁਹਾਨੂੰ ਦਿਖਾਉਂਦੇ ਅਸੀਂ ਇੱਥੇ ਆ ਜਗ੍ਹਾ ਤੇ ਖੜੇ ਹੋਏ ਹਾਂ ਤੇ ਇੱਥੇ ਜਾਣੀ ਕਿ ਪਾਣੀ ਜਿਹੜਾ ਲਹਿੰਦਾ ਵਾ ਉਹ ਵੀ ਢਾਹ ਲਾਈ ਖੜਾ ਵਾ। ਮੈਂ ਪਰਸੋਂ ਆਇਆ ਸੀਗਾ ਤੇ ਇੱਥੇ ਨੋਚ ਬਹੁਤ ਵੱਜੀ ਹੋਈ ਸੀ ਦੂਰ ਤੱਕ, ਤੇ ਉਹ ਨੋਚ ਵੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਵੀ ਮੋ- ਨੋਚ ਜਿਹੜੀ ਉਹ ਬੰਨ੍ਹੀ ਹੋਈ ਸੀ ਇਹਨਾਂ ਨੇ ਸੰਗਤ ਦੇ ਉਪਰਾਲੇ ਨਾਲ, ਉਹ ਸਾਰੀ ਸੁੱਟ ਦਿੱਤੀ ਹੈ। ਤੇ ਇੱਥੇ ਜਿਹੜੇ ਘਰ ਸੀਗੇ ਇਹ ਜਗ੍ਹਾ ਤੇ ਸਾਰੇ ਵਿੱਚ ਸੁੱਟੀ ਜਾਂਦਾ, ਇੱਟਾਂ ਉੱਟਾਂ ਸਭ ਵਿੱਚ ਸੁੱਟੀ ਜਾਂਦਾ ਜੀ। ਤੁਸੀਂ ਦੇਖ ਸਕਦੇ ਹੋ ਤੇ ਇਹ ਵੀਰ ਹੁਣੀ ਵੀ ਇੱਧਰ ਲੱਗੇ ਹੋਏ ਆ ਤੂੜੀ ਇੱਧਰ ਕੱਢਣ ਨੂੰ। ਜਦੋਂ ਜਿਹੜਾ ਪਾਣੀ ਚੜ੍ਹਦਾ ਉਹ ਵੀ ਮਾਰ ਕਰਦਾ, ਜਿਹੜਾ ਲਹਿੰਦਾ ਉਹ ਵੀ ਮਾਰ ਕਰਦਾ, ਠੀਕ ਆ ਜੀ। ਇਹ ਹੌਲੀ ਹੌਲੀ ਘਰ ਨੂੰ ਢਾਹ ਲਾਈ ਖੜਾ ਵਾ। ਤੇ ਮੇਰੇ ਵੀਰ ਜਿਹੜੇ ਵੀ ਵੀਡੀਓ ਦੇਖਦੇ ਆ ਦੂਰੋਂ ਦੂਰੋਂ, ਉਹ ਮਿੱਟੀ ਜ਼ਰੂਰ ਪਹੁੰਚਾਓ ਤੇ ਸੰਗਤ ਜ਼ਰੂਰ ਨਾਲ ਲੈ ਕੇ ਆਓ, ਠੀਕ ਆ ਜੀ। ਆਹ ਦੇਖੋ ਤੁਸੀਂ ਜਰਾ ਬਾਈ ਜੀ, ਇਹਨਾਂ ਨੇ ਸਾਰੇ ਘਰ ਵਿੱਚ ਕਰ ਲਿਆ, ਠੀਕ ਹੈ ਜੀ। ਤੇ ਇੱਥੇ ਵੀ ਜਿਹੜਾ ਹੈਗਾ ਸੀ ਸ਼ੈੱਡ ਸ਼ੁੱਡ ਸਭ ਵਿੱਚ ਸੁੱਟਤਾ, ਠੀਕ ਹੈ ਜੀ। ਆਹ ਦੇਖੋ ਤੁਸੀਂ ਢਾਹ ਬਹੁਤ ਜ਼ਿਆਦਾ ਲਾਈ ਖੜਾ ਇਹ। ਤੇ ਕਿਹੜਾ ਪਿੰਡ ਆ ਵੀਰ ਜੀ ਇਹ?
ਕਾਲੀ ਰੌਂਦ।
ਕਾਲੀ ਰੌਂਦ ਬਾਈ ਜੀ। ਆਹ ਵੀ ਬਾਈ ਉਹਨਾਂ ਦੱਸਿਆ ਕਾਲੀ ਰੌਂਦ, ਵਾੜਾ ਕਾਲੀ ਰੌਂਦ ਆ ਜੀ। ਇੱਥੇ ਜ਼ਰੂਰ ਪਹੁੰਚੋ ਇੱਥੇ, ਠੀਕ ਆ ਜੀ। ਜਿੰਨੀ ਵੀ ਸੰਗਤ ਪਹੁੰਚ ਸਕਦੀ ਆ ਮਿੱਟੀ ਲੈ ਕੇ ਤੋੜੇ ਜ਼ਰੂਰ ਇੱਥੇ ਪਹੁੰਚੋ, ਠੀਕ ਹੈ ਜੀ। ਤੇ ਵੀਡੀਓ ਨੂੰ ਗਾਂਹ ਸ਼ੇਅਰ ਕਰ ਦਿਆ ਕਰੋ।